ਹੋ ਰੱਬ ਕਰਕੇ ਤੈਨੂੰ ਵੀ ਕਿਸੇ ਨਾਲ ਹੋ ਜਾਵੇ ਇੱਕ ਤਰਫਾ, ਰੱਬ ਕਰਕੇ ਤੈਨੂੰ ਵੀ ਕਿਸੇ ਨਾਲ ਹੋ ਜਾਵੇ ਇੱਕ ਤਰਫਾ। ਤੂੰ ਵੀ ਕਿਸੇ ਲਈ ਤੜਫੇਂ ਜਿਵੇਂ ਤੇਰੇ ਲਈ ਮੈਂ ਤੜਫਾਂ, ਰੱਬ ਕਰਕੇ ਤੈਨੂੰ ਵੀ ਕਿਸੇ ਨਾਲ ਹੋ ਜਾਵੇ ਇੱਕ ਤਰਫਾ, ਰੱਬ ਕਰਕੇ ਤੈਨੂੰ ਵੀ ਕਿਸੇ ਨਾਲ ਹੋ ਜਾਵੇ ਇੱਕ ਤਰਫਾ। ਹਾਏ ਆਸਾਂ ਲਾਈਆਂ ਦਾ ਹਿਸਾਬ ਨਾ ਦੇਵੇ, ਤੇਰੇ ਮੈਸੇਜ ਦੇਖ ਲਵੇ ਤੇ ਜਵਾਬ ਨਾ ਦੇਵੇ। ਜਿੰਨਾ ਤੂੰ ਕਰਦਾ ਥੋੜਾ ਹੋਰ ਕਰੇ ਤੈਨੂੰ, ਹੋ ਜਿੰਨਾ ਕੋਈ ਨਹੀਂ ਹੋਇਆ ਨਾ ਇਗਨੋਰ ਕਰੇ ਤੈਨੂੰ। ਫਿਰ ਨਾ ਰਹਿਣੇ ਨਖਰੇ, ਹੋ ਨਾ ਰਹਿਣਗੀਆਂ ਮੜਕਾਂ, ਰੱਬ ਕਰਕੇ ਤੈਨੂੰ ਵੀ ਕਿਸੇ ਨਾਲ ਹੋ ਜਾਵੇ ਇੱਕ ਤਰਫਾ, ਰੱਬ ਕਰਕੇ ਤੈਨੂੰ ਵੀ ਕਿਸੇ ਨਾਲ ਹੋ ਜਾਵੇ ਇੱਕ ਤਰਫਾ। ਤੂੰ ਵੀ ਕਿਸੇ ਲਈ ਤੜਫੇਂ ਜਿਵੇਂ ਤੇਰੇ ਲਈ ਮੈਂ ਤੜਫਾਂ, ਰੱਬ ਕਰ।